ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਦੇਖ ਰਹੇ ਹੋ ਜੋ ਮੋਦੀ ਸਰਕਾਰ ਨੇ ਤਿੰਨ ਜਬਰੀ ਫੌਜਦਾਰੀ ਕਾਨੂੰਨ ਜਿਹੜੇ ਲੈ ਕੇ ਆਂਦੇ ਆ, ਉਹਦਾ ਵਿਰੋਧ ਕਰਨ ਲਈ ਪੂਰੇ ਭਾਰਤ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਅੱਜ ਜਿਹੜਾ ਪਿੰਡ ਕਾਮਲਵਾਲਾ, ਮੁੱਠਿਆਂਵਾਲਾ, ਜ਼ਿਲਾ ਫਿਰੋਜ਼ਪੁਰ ਦੀ ਧਰਤੀ ਤੇ ਤੇ ਨਾਲ ਸਮਾਨ ਵਾਲਾ, ਅੱਜ ਤੁਸੀਂ ਇਹ ਲੰਮੇ ਤਰੀਕੇ ਦੇ ਨਾਲ ਅੱਜ ਉੱਥੇ ਦੇਖ ਸਕਦੇ ਹੋ ਕਿ ਜਿਹੜੇ ਲੰਮੇ ਕਾਫਲੇ ਟਰੈਕਟਰਾਂ ਦੇ ਆ ਕਿ ਘਰ ਪ੍ਰਤੀ ਕਿਸਾਨ ਮਜ਼ਦੂਰ ਜਿੰਨਾ ਵੀ ਵਰਗ ਆ, ਹਰ ਇੱਕ ਘਰ ਦੇ ਵਿੱਚੋਂ ਕਿਸਾਨਾਂ ਦੇ ਜਿਹੜੇ ਟਰੈਕਟਰ ਆ, ਉਹ ਘਰ ਘਰ ਪ੍ਰਤੀ ਜਿਹੜੇ ਨਿਕਲ ਕੇ ਅੱਜ ਰੋਡਾਂ ਦੇ ਉੱਤੇ ਆ ਚੁੱਕੇ ਆ। ਕਿਉਂਕਿ ਇਹ ਹਕੂਮਤ ਸਰਕਾਰ ਜਿਹੜੀ ਮੋਦੀ ਸਰਕਾਰ ਆ, ਅੱਜ ਉਹਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜੋ ਉਹਨੇ ਜ਼ਬਰ ਕੀਤਾ ਹੈ ਇਹਨਾਂ ਕਿਸਾਨਾਂ ਮਜ਼ਦੂਰਾਂ ਦੇ ਉੱਤੇ। ਅੱਜ ਉਹਨੂੰ ਜਿਹੜਾ ਜ਼ਬਰ ਦਾ ਸਬਰ ਨਾਲ ਮੁਕਾਬਲਾ ਕਰਨਾ ਪੈ ਰਿਹਾ। ਅੱਜ ਤੁਸੀਂ ਦੇਖ ਸਕਦੇ ਹੋ ਹਰ ਇੱਕ ਘਰ ਪ੍ਰਤੀ ਵੱਡੀ ਪੱਧਰ ਦੇ ਉੱਤੇ ਲੋਕ ਜਿਹੜੇ ਆ ਉਹ ਆਪਣੇ ਟਰੈਕਟਰ ਲੈ ਕੇ ਜਿਹੜੇ ਰੋਡਾਂ ਦੇ ਉੱਤੇ ਆ ਗਏ ਨੇ। ਅੱਜ ਰੋਡ ਮਾਰਚ ਕਰਨ ਜਾ ਰਹੇ ਆ। ਨਾਲ ਤੁਸੀਂ ਦੇਖ ਰਹੇ ਹੋ ਕਿ ਇੱਕ ਜਿਹੜਾ ਕਹਿ ਰਿਹਾ ਮੋਦੀ ਕਿ ਜਿਹੜੇ ਬਾਰਡਰਾਂ ਦੇ ਉੱਤੇ ਆ ਕੇ ਬੈਠੇ ਆ ਕਿਸਾਨ, ਉਹ ਸਿਰਫ ਇੱਕ ਦਿਹਾੜੀਦਾਰ ਆ, ਜਿਹੜੇ ਅਸਲੀ ਕਿਸਾਨ ਉਹ ਖੇਤਾਂ ਦੇ ਵਿੱਚ ਕੰਮ ਕਰ ਰਹੇ ਆ। ਅੱਜ ਫਿਰ ਇੱਕ ਦੁਬਾਰਾ 15 ਅਗਸਤ ਨੂੰ ਜੋ ਆਜ਼ਾਦੀ ਦਿਵਸ ਗਿਣਿਆ ਜਾਂਦਾ ਹੈ, ਪਰ ਅੱਜ ਜਿਹੜਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ, ਆਜ਼ਾਦੀ ਦਿਵਸ ਤੁਸੀਂ ਦੇਖ ਰਹੇ ਹੋ ਅੱਜ ਉਹਦੇ ਵਿਰੋਧ ਦੇ ਵਿੱਚ, ਕਿਉਂਕਿ ਅਜੇ ਤੱਕ ਲੋਕ ਗੁਲਾਮ ਨੇ, ਆਜ਼ਾਦੀ ਅਜੇ ਤੱਕ ਨਹੀਂ ਮਿਲੀ। ਉਹ ਅੱਜ ਦੇਖ ਰਹੇ ਹੋ ਵੀ ਜਿਹੜਾ ਕਹਿੰਦਾ ਸੀ ਮੋਦੀ ਵੀ ਕਿਸਾਨ ਖੇਤਾਂ 'ਚ ਕੰਮ ਕਰਦੇ ਆ, ਇੱਕ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਾਲ ਆਉਣ ਦੇ ਉੱਤੇ ਵੱਡੀ ਪੱਧਰ ਦੇ ਉੱਤੇ ਲੋਕ ਜਿਹੜੇ ਆ ਆਪਦੇ ਘਰਾਂ 'ਚੋਂ ਟਰੈਕਟਰ ਲੈ ਕੇ ਰੋਡਾਂ ਦੇ ਉੱਤੇ ਖੜ ਚੁੱਕੇ ਆ। ਇਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਜ਼ਬਰ ਕਰਦਾ ਰਹੂਗਾ ਮੋਦੀ ਸਰਕਾਰ, ਹਕੂਮਤ ਸਰਕਾਰ, ਉਸੇ ਤਰੀਕੇ ਦੇ ਨਾਲ ਵੱਡੀ ਪੱਧਰ ਦੇ ਉੱਤੇ ਕਿਸਾਨ ਮਜ਼ਦੂਰ ਨਿਕਲ ਕੇ ਸੜਕਾਂ ਤੇ ਆਉਂਦੇ ਰਹਿਣਗੇ। ਇਹਨੂੰ ਕਦੀ ਵੀ ਇਹਦੀ ਮਾਣਾਈ ਨਹੀਂ ਕਰਨ ਦਿੱਤੀ ਜਾਵੇਗੀ। ਧੰਨਵਾਦ ਜੀ।
ਸਤਿ ਸ੍ਰੀ ਅਕਾਲ।
ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!